ਅਕਸਰ ਸਾਡੇ ਸਮਾਜ ਵਿੱਚ ਧਰਮ ਕਰਮ ਕਰਦਿਆਂ ਬਹੁਤ ਵੱਡੀ ਦੁਬਿਧਾ ਹੈ ਕਿ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ ਖਾਣਾ ਚਾਹੀਦਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਪ੍ਰਥਾਈ ਇੱਕ ਖੇਡ ਖੇਡੀ ਸੀ। ਉਹ ਖੇਡ ਇਸ ਤਰ੍ਹਾਂ ਸੀ ਕਿ ਇੱਕ ਤੀਰਥ ਸਥਾਨ ਤੇ ਗੁਰੂ ਸਾਹਿਬ ਜੀ ਨੇ ਜਦ ਡੇਰੇ ਲਾਏ ਤੇ ਉੱਥੇ ਇੱਕ ਸ਼ਿਕਾਰੀ ਨੇ ਗੁਰੂ ਸਾਹਿਬ ਜੀ ਨੂੰ ਹਿਰਨ ਭੇਟ ਕੀਤਾ ਸੀ ਤੇ ਗੁਰੂ ਸਾਹਿਬ ਜੀ ਨੇ ਉਹਨੂੰ ਚੁੱਲ੍ਹੇ ਤੇ ਰਖਵਾ ਦਿੱਤਾ। ਇਹ ਸਭ ਦੇਖ ਕੇ ਉੱਥੋਂ ਦੇ ਪਾਂਡੇ ਸਾਧੂ ਸੰਤ ਮਹਾਤਮਾ ਗੁਰੂ ਸਾਹਿਬ ਜੀ ਦੇ ਉਲਟ ਹੋ ਗਏ ਤੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸੱਚ ਦਾ ਉਪਦੇਸ਼ ਕਿਸ ਤਰ੍ਹਾਂ ਦਿੱਤਾ ਤੇ ਕਿਵੇਂ ਸਮਝਾਇਆ, ਆਓ ਅੱਜ ਉਸ ਸਥਾਨ ਦੇ ਦਰਸ਼ਨ ਕਰਦੇ ਹਾਂ ਅਤੇ ਵਿਚਾਰਦੇ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਾਸ ਦੇ ਪਰਥਾਏ ਦੇ ਉੱਤੇ ਉਹਨਾਂ ਨੂੰ ਕਿਵੇਂ ਸਿੱਧੇ ਰਸਤੇ ਪਾਇਆ ਤੇ ਕੀ ਕੀ ਉਪਦੇਸ਼ ਦਿੱਤਾ ਹੈ। ਜੁੜੇ ਰਹੋ sarwan singh nirwair khalsa ਦੇ YouTube channel ਦੇ ਨਾਲ ਤੇ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ, ਆਪ ਦਰਸ਼ਨ ਕਰੋ ਤੇ
ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਅਲੱਗ-ਅਲੱਗ ਜਗ੍ਹਾ ਤੇ ਵਿਚਰਦੇ ਰਹੇ ਹਨ ਅਤੇ ਜਿੱਥੇ ਵੀ ਕੋਈ ਤੀਰਥ ਸਥਾਨ ਜਾਂ ਧਰਮ ਦੇ ਨਾਂ ਤੇ ਕੋਈ ਕਰਮਕਾਂਡ ਹੁੰਦਾ, ਗੁਰੂ ਸਾਹਿਬ ਜੀ ਆਪ ਚੱਲ ਕੇ ਉਸ ਜਗ੍ਹਾ ਤੇ ਪਹੁੰਚ ਜਾਂਦੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ ਤੇ ਇਹਨਾਂ ਉਦਾਸੀਆਂ ਦੇ ਦੌਰਾਨ ਗੁਰੂ ਸਾਹਿਬ ਜੀ ਨੇ ਬੇਅੰਤ ਸੰਗਤਾਂ ਨੂੰ ਤਾਰਿਆ ਅਤੇ ਸਿੱਧੇ ਰਸਤੇ ਪਾਇਆ। ਕਈ ਜਗ੍ਹਾ ਤੇ ਧਰਮ ਕਰਮ ਦੇ ਨਾਂ ਤੇ ਬਹੁਤ ਵੱਡੇ ਪਖੰਡ ਹੁੰਦੇ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਸਮਝਾ ਕੇ ਸਿੱਧੇ ਰਸਤੇ ਪਾਉਂਦੇ ਔਰ ਸੱਚ ਦਾ ਉਪਦੇਸ਼ ਦਿੰਦੇ। ਆਓ ਅੱਜ ਇੱਕ ਐਸੇ ਸਥਾਨ ਤੇ ਪਹੁੰਚਦੇ ਹਾਂ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਾਸ ਖਾਣ ਉੱਤੇ ਬਹੁਤ ਵੱਡਾ ਉਪਦੇਸ਼ ਦਿੱਤਾ ਸੀ ਔਰ ਜੋ ਅੱਜ ਸਾਡੇ ਸਮਾਜ ਵਿੱਚ ਇੱਕ ਅਜੇ ਤੱਕ ਦੁਬਿਧਾ ਬਣਿਆ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉਹਨਾਂ ਬਚਨਾਂ ਨੂੰ ਅਗਰ ਅਸੀਂ ਵਿਚਾਰੀਏ ਤਾਂ ਸਾਡੀ ਦੁਬਿਧਾ ਦੂਰ ਹੋ ਸਕਦੀ ਹੈ। ਸਾਧ ਸੰਗਤ ਜੀ, ਅਸੀਂ ਪਹੁੰਚੇ ਹਾਂ ਇਤਿਹਾਸਕ ਸਥਾਨ kurkshetra, ਜਿੱਥੇ ਮਹਾਭਾਰਤ ਦਾ ਜੰਗ ਹੋਇਆ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀਆਂ ਪੰਜ ਜੋਤਾਂ ਸਮੇਤ ਇਸ ਜਗ੍ਹਾ ਦੇ ਉੱਤੇ ਆ ਕੇ ਚਰਨ ਪਾਏ ਸਨ ਤੇ ਸੰਗਤਾਂ ਨੂੰ ਤਾਰਿਆ ਸੀ। kurkshetra ਦੀ ਧਰਤੀ ਤੇ ਇੱਕ ਬ੍ਰਹਮ ਸਰੋਵਰ ਹੈ ਜਿਸ ਦੇ ਇਰਦ ਗਿਰਦ ਹੀ ਮਹਾਭਾਰਤ ਦਾ ਜੰਗ ਹੋਇਆ ਹੈ ਅਤੇ ਇੱਥੇ ਹੀ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ ਅਤੇ ਜੰਗ ਲੜਨ ਵਾਸਤੇ ਪ੍ਰੇਰਿਆ ਸੀ। ਇਸ ਸਰੋਵਰ ਦੇ ਆਸ-ਪਾਸ ਬਹੁਤ ਸਾਰੀ ਭੀੜ ਰਹਿੰਦੀ ਹੈ ਅਤੇ ਸਮੇਂ-ਸਮੇਂ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਤੀਰਥ ਯਾਤਰੀ ਦਰਸ਼ਨ ਇਸ਼ਨਾਨ ਕਰਨ ਆਉਂਦੇ ਹਨ ਅਤੇ ਆਪਣਾ ਧਰਮ ਕਰਮ ਕਰਦੇ ਹਨ। ਇਸ ਇਲਾਕੇ ਵਿੱਚ ਧਰਮ ਕਰਮ ਦੇ ਨਾਂ ਤੇ ਕਈ ਵਾਰੀ ਬਹੁਤ ਜ਼ਿਆਦਾ ਪਖੰਡ ਹੁੰਦਾ ਸੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਜਦ ਪਤਾ ਲੱਗਿਆ ਤੇ ਗੁਰੂ ਸਾਹਿਬ ਜੀ ਇੱਥੇ ਆਏ। ਅੱਜ ਤੁਹਾਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਹਿਲੀ ਜੋਤ, ਗੁਰੂ ਨਾਨਕ ਸਾਹਿਬ ਆਪ ਖੁਦ ਜਿਸ ਜਗ੍ਹਾ ਤੇ ਆਏ, ਉਸ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਹਾਂ।
ਆਪ ਜੀ ਦੇ ਨਾਲ ਇੱਥੋਂ ਦਾ ਇਤਿਹਾਸ ਸ਼ੇਅਰ ਕਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਜਗ੍ਹਾ ਦੇ ਉੱਤੇ ਜਿਸ ਇਤਿਹਾਸਕ ਗੁਰਦੁਆਰੇ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਸੂਰਜ ਗ੍ਰਹਿਣ ਦੇ ਟਾਈਮ ਤੇ ਆਏ। ਸੂਰਜ ਗ੍ਰਹਿਣ ਦੇ ਟਾਈਮ ਦੇ ਉੱਤੇ ਇੱਥੋਂ ਦੇ ਲੋਕ ਨਾ ਤੇ ਚੁੱਲ੍ਹੇ ਵਿੱਚ ਅੱਗ ਬਾਲਦੇ ਸਨ ਤੇ ਨਾ ਹੀ ਕੋਈ ਕਿਸੇ ਕਿਸਮ ਦਾ ਪਕਵਾਨ ਬਣਾਉਂਦੇ ਸਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦ ਇਸ ਜਗ੍ਹਾ ਦੇ ਉੱਤੇ ਆਏ ਤਾਂ ਇੱਕ ਕਿਨਾਰੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਡੇਰੇ ਲਾਏ ਤੇ ਡੇਰੇ ਲਾ ਕੇ ਕੀਰਤਨ ਆਰੰਭ ਕੀਤਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਚਰਚਾ ਬਹੁਤ ਸਾਰੀ ਦੁਨੀਆ ਜਾਣਦੀ ਸੀ। ਇਸ ਕਰਕੇ ਕੁਝ ਲੋਕ ਗੁਰੂ ਨਾਨਕ ਸਾਹਿਬ ਜੀ ਨੂੰ ਪਛਾਣਦੇ ਹੋਏ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਜੁੜ ਗਏ, ਕੀਰਤਨ ਦੇ ਆਨੰਦ ਦਾ ਲਾਹਾ ਲੈਣਾ ਸ਼ੁਰੂ ਕਰ ਦਿੱਤਾ। ਇਸ ਇਲਾਕੇ ਦਾ ਰਾਜਾ ਸੀ, ਸ਼ਿਕਾਰ ਖੇਡ ਰਿਹਾ ਸੀ ਤਾਂ ਉਸ ਨੂੰ ਕਿਸੇ ਨੇ ਖਬਰ ਦਿੱਤੀ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ kurkshetra ਦੀ ਧਰਤੀ ਤੇ ਆਏ ਹਨ ਤੇ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਆ ਪਹੁੰਚਾ। ਪਰ ਉਹਦੇ ਸ਼ਿਕਾਰ ਕੀਤਾ ਹੋਇਆ ਹਿਰਨ ਘੋੜੇ ਤੇ ਲੱਦਿਆ ਹੋਇਆ ਸੀ ਤੇ ਜਦ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਆਸ-ਪਾਸ ਬਹੁਤ ਸਾਰੀ ਸੰਗਤ ਦਾ ਇਕੱਠ ਦੇਖ ਕੇ ਗੁਰੂ ਸਾਹਿਬ ਜੀ ਦੇ ਅੱਗੇ ਉਸਨੇ ਸ਼ਿਕਾਰ ਕੀਤਾ ਹੋਇਆ ਹਿਰਨ ਭੇਂਟ ਕਰ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਦੇਖ ਕੇ ਮੁਸਕਰਾਏ ਤੇ ਰਾਜੇ ਨੂੰ ਆਸ਼ੀਰਵਾਦ ਦਿੱਤਾ ਤੇ ਇੱਕ ਸੇਵਕ ਨੂੰ ਕਿਹਾ ਕਿ ਇਸ ਹਿਰਨ ਨੂੰ ਤੁਸੀਂ ਚੁੱਲ੍ਹੇ ਤੇ ਧਰ ਦਿਓ। ਹੋਇਆ ਇਸ ਤਰ੍ਹਾਂ, ਸੇਵਕ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਉਸ ਹਿਰਨ ਨੂੰ ਕੱਟ ਕੇ ਚੁੱਲ੍ਹੇ ਦੇ ਉੱਤੇ ਧਰ ਦਿੱਤਾ। ਜਦ ਚੁੱਲ੍ਹੇ ਦੇ ਉੱਤੇ ਅੱਗ ਬਾਲੀ ਤੇ ਉਸ ਦੀ ਮਹਿਕ ਨਾਲ ਆਸ-ਪਾਸ ਦਾ ਇਲਾਕਾ ਪੂਰਾ ਮਹਿਕਦਾਰ ਹੋ ਗਿਆ ਤੇ ਜਿਸ ਕਰਕੇ ਉੱਥੋਂ ਦੇ ਪਾਂਡੇ ਉਹਨਾਂ ਦੇ ਧਰਮ ਕਰਮ ਵਿੱਚ ਵਿਘਨ ਪੈਂਦਾ ਦੇਖ ਕੇ ਇਕੱਠੇ ਹੋ ਗਏ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਬੋਲ ਕਬੋਲ ਬੋਲਣ ਲੱਗ ਪਏ। ਇੱਕ ਤਾਂ ਸੂਰਜ ਗ੍ਰਹਿਣ ਦਾ ਟਾਈਮ, ਦੂਸਰਾ ਅੱਗ ਬਾਲ ਲਈ, ਤੀਸਰਾ ਉਸ ਸਥਾਨ ਦੇ ਉੱਤੇ ਗੁਰੂ ਸਾਹਿਬ ਜੀ ਦੇ ਹੁਕਮ ਮੁਤਾਬਕ ਮਾਸ ਪੱਕਣਾ ਸ਼ੁਰੂ ਹੋ ਗਿਆ। ਫਸਾਦ ਤਾਂ ਹੋਣਾ ਹੀ ਸੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਬੋਲ ਕਬੋਲ ਸ਼ੁਰੂ ਹੋ ਗਿਆ ਤੇ ਉੱਥੇ ਮੁੱਦਾ ਛਿੜ ਗਿਆ ਮਾਸ ਦਾ ਤੇ ਗੁਰੂ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਇਆ, ਆਓ ਇਸ ਸ਼ਬਦ ਨੂੰ ਪੜ੍ਹ ਕੇ ਜ਼ਰੂਰ ਵਿਚਾਰ ਕਰਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਹਨ ਕਿ maas maas kar moorkh jhagreh, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਨੇ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਅਗਰ ਤੁਸੀਂ ਪਾਪ ਪੁੰਨ ਹੀ ਵਿਚਾਰਦੇ ਹੋ ਤੇ ਸਾਗ ਵਿੱਚ ਅਤੇ ਮਾਸ ਵਿੱਚ ਇੱਕੋ ਜਿਹਾ ਜੀਵਨ ਹੈ, ਇੱਕੋ ਜਿਹੀ ਪਰਮਾਤਮਾ ਦੀ ਜੋਤ ਹੈ, ਫਿਰ ਤੁਹਾਨੂੰ ਸਿਰਫ ਮਾਸ ਵਿੱਚ ਹੀ ਪਾਪ ਦਿਖਦਾ ਹੈ, ਸਾਗ ਵਿੱਚ ਕਿਉਂ ਨਹੀਂ ਪਾਪ ਦਿਖਦਾ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਮਾਸ ਮਾਸ ਦਾ ਇਹ ਝਗੜਾ ਮੂਰਖਾਂ ਵਾਲਾ। ਜਦ ਉੱਥੋਂ ਦੇ ਪੰਡਤਾਂ ਨੇ ਗੁਰੂ ਸਾਹਿਬ ਜੀ ਨੂੰ ਕੁਝ ਦਲੀਲਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫਿਰ ਗੁਰਬਾਣੀ ਦੇ ਵਿੱਚ ਉਹ ਦਲੀਲਾਂ ਲਿਖੀਆਂ ਹਨ ਉਹ ਇਸ ਤਰ੍ਹਾਂ ਦੱਸਿਆ ਹੈ ਕਿ ਕਹਿੰਦੇ ਜਦੋਂ ਤੁਸੀਂ ਕਿਸੇ ਦੇਵੀ ਦੇਵਤੇ ਨੂੰ ਖੁਸ਼ ਕਰਦੇ ਹੋ ਮੰਦਰਾਂ ਦੇ ਵਿੱਚ, ਜਾਂ ਤੁਸੀਂ ਆਪਣਾ ਧਰਮ ਕਰਮ ਕਰਨ ਲੱਗੇ ਬੱਕਰੇ ਨੂੰ ਝਟਕਾਉਂਦੇ ਹੋ, ਜੀਵਾਂ ਦੀ ਬਲੀ ਦਿੰਦੇ ਹੋ, ਗੈਂਡੇ ਮਾਰ ਕੇ ਖਾਂਦੇ ਹੋ, ਤਾਂ ਉਸ ਸਮੇਂ ਤੁਹਾਡਾ ਧਰਮ ਕਰਮ ਕਿੱਥੇ ਗਿਆ ਸੀ? ਉਦੋਂ ਵੀ ਤੇ ਇਹ ਮਾਸ ਹੀ ਹੁੰਦਾ ਹੈ। ਇਸ ਤਰ੍ਹਾਂ ਦੀਆਂ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਸਾਰੀਆਂ ਵਿਚਾਰਾਂ ਇਸ ਸ਼ਬਦ ਵਿੱਚ ਦਿੱਤੀਆਂ। ਉਹਨਾਂ ਨੂੰ ਸਮਝ ਆ ਗਈ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੀ ਕਹਿਣਾ ਚਾਹੁੰਦੇ ਹਨ ਕਿ ਮਾਸ ਦੇ ਉੱਤੇ ਆ ਕੇ ਤੁਸੀਂ ਆਪਣੀ ਫਾਲਤੂ ਬਹਿਸ ਕਰਦੇ, ਆਪਣਾ ਧਰਮ ਕਰਮ ਤੁਸੀਂ ਭੁੱਲ ਚੁੱਕੇ ਹੋ ਅਤੇ ਸੱਚ ਨਾਲੋਂ ਟੁੱਟ ਕੇ ਤੁਸੀਂ ਕਰਮ ਕਾਂਡਾਂ ਵਿੱਚ ਪੈ ਗਏ ਹੋ। ਮਾਸ ਖਾਣਾ ਜਾਂ ਨਹੀਂ ਖਾਣਾ, ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਹੈ ਕਿ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਦ ਤੁਸੀਂ ਧਰਮ ਕਰਮ ਕਰਦੇ ਹੋ ਤੇ ਇੱਕ ਜੀਵ ਦੇ ਉੱਤੇ ਵੀ ਤੁਸੀਂ ਅਗਰ ਦਇਆ ਦੀ ਦ੍ਰਿਸ਼ਟੀ ਨਾਲ ਦੇਖ ਲੈਂਦੇ ਹੋ ਤੇ ਤੁਹਾਨੂੰ 68 ਤੀਰਥਾਂ ਦਾ ਫਲ ਮਿਲਦਾ ਹੈ। ਇਸ ਤੋਂ ਭਾਵ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੀਵ ਹੱਤਿਆ ਕਰਨ ਤੋਂ ਮਨਾ ਕੀਤਾ ਹੋਇਆ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਸੁਣ ਕੇ ਸਾਧੂ ਸਿੱਧੇ ਰਸਤੇ ਪਏ ਤੇ ਗੁਰੂ ਨਾਨਕ ਸਾਹਿਬ ਜੀ ਦੇ ਚੇਲੇ ਬਣ ਗਏ। ਜਿਸ ਇਤਿਹਾਸਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ gurdwara ਪਾਤਸ਼ਾਹੀ ਪਹਿਲੀ kurkshetra, ਜਿਸ ਜਗ੍ਹਾ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਪਾਂਡਿਆਂ ਦੇ ਨਾਲ, ਇਹਨਾਂ ਰਿਸ਼ੀਆਂ ਮੁਨੀਆਂ ਦੇ ਨਾਲ ਮਾਸ ਦੇ ਉੱਤੇ ਬਹਿਸ ਕੀਤੀ ਸੀ ਤੇ ਉਹ ਸ਼ਬਦ ਗੁਰਬਾਣੀ ਦੇ ਵਿੱਚ ਦਰਜ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦ ਇਸ ਜਗ੍ਹਾ ਤੇ ਸੰਗਤ ਦੇ ਵਿੱਚ ਮਾਸ ਪਕਵਾਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹੁਕਮ ਕਰਕੇ ਸੇਵਾਦਾਰ ਨੂੰ ਕਿਹਾ ਕਿ ਸਾਰਾ ਪ੍ਰਸ਼ਾਦ ਸੰਗਤ ਵਿੱਚ ਵਰਤਾ ਦਿਓ। ਜਦ ਉਹਨਾਂ ਨੇ ਢੱਕਣ ਚੁੱਕ ਕੇ ਪ੍ਰਸ਼ਾਦ ਵਰਤਾਉਣ ਲੱਗੇ ਤਾਂ ਉਹ ਮਰਿਆ ਹੋਇਆ ਹਿਰਨ ਜੋ ਕਿ ਪਕਾਇਆ ਗਿਆ ਸੀ, ਉਹ ਖੀਰ ਵਿੱਚ ਤਬਦੀਲ ਹੋ ਗਿਆ ਸੀ ਤੇ ਫਿਰ ਉਹ ਖੀਰ ਦਾ ਲੰਗਰ ਇਸ ਜਗ੍ਹਾ ਦੇ ਉੱਤੇ, ਇਸ ਇਤਿਹਾਸਕ ਗੁਰਦੁਆਰੇ ਦੇ ਵਿੱਚ ਉਸ ਸਮੇਂ ਵਰਤਿਆ ਸੀ ਅਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਸ ਕਿਰਪਾ ਦੀ ਨਿਸ਼ਾਨੀ ਦੇ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਯਾਦ ਵਿੱਚ ਇਹ ਬਹੁਤ ਹੀ ਸੋਹਣਾ ਤੇ ਪਵਿੱਤਰ ਗੁਰਦੁਆਰਾ ਸਾਹਿਬ ਇਸ ਜਗ੍ਹਾ ਤੇ ਸੁਭਾਏਮਾਨ ਹੈ। ਸੰਗਤਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪਣੀਆਂ ਯਾਤਰਾਵਾਂ ਤੇ ਅੱਗੇ ਨਿਕਲ ਗਏ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਨਿਸ਼ਾਨੀ ਅੱਜ ਵੀ ਹੂਬਹੂ ਕਾਇਮ ਹੈ ਅਤੇ ਦੂਰੋਂ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਇਸ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਦੀਆਂ ਹਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਉਹ ਸੱਚ ਦਾ ਉਪਦੇਸ਼ ਆਪਣੇ ਜੀਵਨ ਵਿੱਚ ਧਾਰਨ ਕਰਦੀਆਂ ਹਨ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਉਹ ਬਚਨ ਪੜ੍ਹੋ, ਵਿਚਾਰੋ ਅਤੇ ਇਸ ਦੁਬਿਧਾ ਤੋਂ ਬਚੋ ਕਿ maas maas kar moorkh jhagreh, ਗਿਆਨ ਧਿਆਨ ਨਹੀਂ ਜਾਣੇ। ਅਸੀਂ ਗਿਆਨ ਧਿਆਨ ਕੀ ਹੈ ਉਹ ਸਮਝਣ ਦੀ ਕੋਸ਼ਿਸ਼ ਕਰੀਏ। ਮਾਸ ਮਾਸ ਦੇ ਉੱਤੇ ਬਹਿਸ ਦੇ ਮੁੱਦੇ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਜੀ ਦਾ ਸੱਚ ਦਾ ਉਪਦੇਸ਼ ਮੰਨੀਏ। ਆਪ ਜੀ ਨੂੰ ਇਹ ਇਤਿਹਾਸਕ gurdwara ਕਿਹੋ ਜਿਹਾ ਲੱਗਾ ਕਮੈਂਟ ਜ਼ਰੂਰ ਕਰਿਓ। ਗੁਰਦੁਆਰੇ ਦੀ ਬਿਲਡਿੰਗ ਬਹੁਤ ਹੀ ਸੋਹਣੀ ਹੈ ਅਤੇ ਇਸ ਜਗ੍ਹਾ ਦੇ ਉੱਤੇ ਇੱਕ ਪਾਸੇ ਸੋਹਣਾ ਜਿਹਾ ਪਾਰਕ ਬਣਿਆ ਹੋਇਆ ਹੈ, ਖੁੱਲ੍ਹੀ ਜਗ੍ਹਾ ਹੈ। ਬ੍ਰਹਮਕੁੰਡ ਦੇ ਇੱਕ ਪਾਸੇ ਦੇ ਉੱਤੇ ਗੁਰੂ ਸਾਹਿਬ ਜੀ ਦਾ ਇਹ ਸਥਾਨ ਹੈ। ਹਰਿਆਣਾ gurdwara ਪ੍ਰਬੰਧਕ ਕਮੇਟੀ ਇਸ ਗੁਰਦੁਆਰੇ ਦੀ ਦੇਖ ਰੇਖ ਕਰਦੀ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ ਅਤੇ ਕੋਲ ਹੀ ਇੱਥੇ ਪਾਤਸ਼ਾਹੀ ਛੇਵੀਂ ਜੀ ਦਾ ਦੂਸਰਾ ਸਥਾਨ ਹੈ, ਜਿਸ ਜਗ੍ਹਾ ਤੇ ਰਿਹਾਇਸ਼ ਅਤੇ ਲੰਗਰ ਦੇ ਖੁੱਲ੍ਹੇ ਪ੍ਰਬੰਧ ਹਨ। ਬੇਅੰਤ ਸੰਗਤਾਂ ਆਉਂਦੀਆਂ ਹਨ, ਦਰਸ਼ਨ ਕਰਦੀਆਂ ਹਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੀਆਂ ਹਨ। ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਸੰਗਤਾਂ ਤੱਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਹ ਉਪਦੇਸ਼ ਪਹੁੰਚਾਓ, gurdwara ਦਰਸ਼ਨ ਕਰਵਾਓ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਅਗਲੀ ਵੀਡੀਓ ਵਿੱਚ ਆਪ ਜੀ ਨੂੰ kurkshetra ਦੇ ਕਿਸੇ ਹੋਰ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਵਾਵਾਂਗੇ। ਗੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।